ਬਬੀਹਾ ਅੰਮ੍ਰਿਤ ਵੇਲੇ ਬੋਲਿਆ।
ਪਹਿਲਾਂ ਦਿਖਦਾ ਸੀ ਕਾਫੀ, ਮੈਂ ਪਾਰਸ਼ਲੀ ਬਲਾਈਂਡ ਸੀਗਾ। ਕੀਰਤਨ ਕਰ ਰਿਹਾ ਸੀ ਮੈਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੋਰਾਹਾ ਵਿਖੇ। ਮੇਰੇ ਕੀਰਤਨ ਕਰਦੇ ਕਰਦੇ ਦੇ ਅੱਖਾਂ ਚੋਂ ਇਸ ਤਰ੍ਹਾਂ ਪਾਣੀ ਆਇਆ।
ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ
ਅਚਾਨਕ ਇੱਕ ਸ਼ਬਦ ਮੈਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਆਸਾ ਦੀ ਵਾਰ ਵੀ ਸ਼ੁਰੂਆਤ ਹੋ ਗਈ ਸੀ ਤੇ ਜਦੋਂ ਆਸਾ ਦੀ ਵਾਰ ਦਾ ਦੂਸਰਾ ਸ਼ਲੋਕ, ਉਦੋਂ ਮੇਰਾ ਗਲਾ ਇੱਕਦਮ ਬੰਦ ਹੋ ਗਿਆ।
ਅੰਮ੍ਰਿਤ ਵੇਲੇ ਬੋਲਿਆ ਬਬੀਹਾ
ਮੈਂ ਆਪਣੇ ਆਪ 'ਚ ਇਹ ਨਹੀਂ, ਮੈਂ ਦਿਮਾਗ 'ਤੇ ਨਹੀਂ ਇਸ ਗੱਲ ਨੂੰ ਸੋਚਿਆ ਬਿਲਕੁਲ ਵੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਗਿਆ।
ਅੰਮ੍ਰਿਤ ਵੇਲੇ ਬੋਲਿਆ।
ਜੋ ਅਕਾਲ ਪੁਰਖ ਦੇ ਹੁਕਮ ਅਨੁਸਾਰ ਆ ਜਿਹੜਾ ਕੁਛ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ।
ਰੋਗਨ ਤੇ ਸੋਗਨ ਤੇ, ਰੋਗਨ ਤੇ ਸੋਗਨ ਤੇ, ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਰੋਗਨ ਤੇ ਸੋਗਨ ਤੇ, ਰੋਗਨ ਤੇ ਹਰ ਸੋਗਨ
ਸ਼ਹੀਦਾਂ ਸਿੰਘਾਂ ਨੇ ਮੇਰੇ ਤੋਂ ਸੇਵਾ ਲੈਣੀ ਸੀ, ਉਹ ਆਪਣੇ ਆਪ ਲੈ ਲਈ। ਮੇਰੇ ਨਾਲ ਦੇ ਸਾਥੀ ਨੇ ਮੈਨੂੰ ਇਹ ਕਿਹਾ ਸੀ ਵੀ ਤੁਸੀਂ ਰੈਸਟ ਕਰ ਲਓ, ਕਿਸੇ ਨੂੰ ਹੋਰ ਨੂੰ। ਮੈਂ ਕਿਹਾ ਨਹੀਂ, ਹੁਣ ਕਿਸੇ ਨੂੰ ਨਹੀਂ ਬੁਲਾਉਣਾ, ਮੈਂ ਆਪ ਹੀ ਕਰਾਂਗਾ। ਮੈਂ ਇਹ ਆਪਣੀ ਖੁਸ਼ਕਿਸਮਤੀ ਸਮਝਦਾ ਕਿ ਸਾਹਿਬਜ਼ਾਦਿਆਂ ਦੇ ਸਥਾਨ 'ਤੇ ਐਡੀ ਵੱਡੀ ਮੇਰੇ 'ਤੇ ਕਿਰਪਾ ਹੋਈ, ਬਖਸ਼ਿਸ਼ ਹੋਈ ਤੇ ਮੈਨੂੰ ਪਤਾ ਹੀ ਨਹੀਂ ਰਿਹਾ ਉਸ ਤੋਂ ਬਾਅਦ ਵੀ ਸਾਰੀ ਆਸਾ ਦੀ ਵਾਰ। ਜਿਸ ਤਰ੍ਹਾਂ ਪਹਿਲਾਂ ਅਸੀਂ 12 ਸ਼ਲੋਕ ਪਹਿਲੇ ਸਕੇਲ 'ਤੇ, ਫਿਰ ਦੂਸਰੇ ਸਕੇਲ ਤੋਂ ਗਾਏ।
ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਨ ਪਾਵੇ, ਤਉ ਤਨ ਏਕ ਨਾ ਲਾਗਨ ਪਾਵੇ।
ਸਿਖਾਉਣ ਦਾ ਬਹੁਤ ਜ਼ਿਆਦਾ ਸ਼ੌਕ ਸੀਗਾ ਵੀ ਕਿਸੇ ਨੂੰ ਵਿੱਦਿਆ, ਆਪਾਂ ਨੂੰ ਵੀ ਜੇ ਕਿਸੇ ਨੇ ਸਿਖਾਇਆ, ਇਹ ਜਿੰਨੀ ਵਿੱਦਿਆ ਵੰਡੀ ਜਾਵੇ।
ਰਾਖਤ ਹੈ ਆਪਣੋ ਕਰ ਦੇ ਕਰ, ਪਾਪ ਸੰਭੂ ਨਾ ਭੇਟਨ ਪਾਵੇ।
ਸਾਡਾ
ਔਰ ਕੀ ਬਾਤ ਕਹਾਂ ਕਹੇ ਤੋਸ, ਸੋ ਪੇਟ ਹੀ ਕੇ ਪਟ ਬੀਚ ਬਚਾਵੇ, ਰੋਗਨ ਤੇ ਹਰ ਸੋਗਨ ਤੇ, ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਰੋਗਨ ਤੇ ਹਰ ਸੋਗਨ ਤੇ।
ਜਿਹੜਾ ਉਧਾਰ ਹੈ ਉਸ ਅਕਾਲ ਪੁਰਖ ਦਾ ਨਾਮ ਲਵਾਂਗੇ, ਉਸ ਅਕਾਲ ਪੁਰਖ ਦੇ ਦੁਆਰਾ ਹੀ ਉਧਾਰ ਹੋਣਾ। ਤੇ ਉਹਨਾਂ ਨੂੰ ਇਹ ਹੈ ਵੀ ਜਿਵੇਂ ਪਹਿਲਾਂ ਦੱਸਿਆ ਕਿ ਗੁਰੂ ਦੀ ਮੱਤ ਧਾਰਨ ਕਰਨ, ਮਨ ਮਤ ਨੂੰ ਤਿਆਗਣ, ਗੁਰੂ ਦੇ ਚਲਾਏ ਹੋਏ ਰਸਤੇ 'ਤੇ ਚੱਲਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI, ਮੈਂ ਤੁਹਾਡੇ ਨਾਲ ਬਲਵਿੰਦਰ ਸਿੰਘ ਢੀਂਡਸਾ। ਤਾਂ ਪੰਜਾਬ ਦੇ ਲੋਕਾਂ ਉੱਤੇ ਗੁਰੂ ਸਾਹਿਬ ਦੇ ਵੱਲੋਂ ਬਹੁਤ ਵੱਡੀ ਕਿਰਪਾ ਕੀਤੀ ਗਈ ਹੈ। ਸਾਨੂੰ ਗੁਰਬਾਣੀ ਅਤੇ ਗੁਰਬਾਣੀ ਦੇ ਸੰਦੇਸ਼ ਨੇ ਜਿਹੜੇ ਉਹ ਵਿਰਾਸਤ ਦੇ ਵਿੱਚ ਮਿਲੇ ਨੇ। ਅਗਰ ਕੋਈ ਮਨੁੱਖ ਗੁਰੂ ਦੇ ਲੜ ਲੱਗ ਜਾਂਦਾ ਹੈ ਤਾਂ ਉਸ ਦੀ ਜ਼ਿੰਦਗੀ ਹੈ ਜਿਹੜੀ ਉਹ ਸਵਰ ਜਾਂਦੀ ਹੈ, ਦੁੱਖ ਨੇ ਜਿਹੜੇ ਉਹ ਦੂਰ ਹੋ ਜਾਂਦੇ ਨੇ। ਲੇਕਿਨ ਅੱਜ ਸਾਡੇ ਲੋਕ ਨੇ ਜਿਹੜੇ ਉਹ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਨੇ।
ਗੁਰਬਾਣੀ ਦਾ ਕੀਰਤਨ ਕਰਨ ਨੂੰ ਲੈ ਕੇ, ਨਾਮ ਜਪਣ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੇ ਬਹਾਨੇ ਨੇ ਜਿਹੜੇ ਉਹ ਬਣਾਉਂਦੇ ਨਜ਼ਰ ਆਉਂਦੇ ਨੇ, ਲੇਕਿਨ ਕੁਝ ਸ਼ਖਸੀਅਤਾਂ ਅਜਿਹੀਆਂ ਨੇ ਜਿਹੜੀਆਂ ਵੱਡੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਗੁਰਬਾਣੀ ਦੇ ਨਾਲ ਜੁੜ ਕੇ ਇਸ ਦੁਨੀਆ ਨੂੰ ਵੱਡਾ ਸੰਦੇਸ਼ ਦੇ ਰਹੀਆਂ ਨੇ। ਤਾਂ ਸਾਡੇ ਨਾਲ ਬਾਬਾ ਸ਼ਰਨਜੀਤ ਸਿੰਘ ਜੀ ਮੌਜੂਦ ਨੇ, ਸਵਾਗਤ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਅੱਖਾਂ ਵਿੱਚੋਂ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ, ਫਿਰ ਵੀ ਇਹ ਗੁਰੂ ਦੇ ਲੜ ਲੱਗੇ ਹੋਏ ਨੇ, ਗੁਰਬਾਣੀ ਕੀਰਤਨ ਕਰਦੇ ਨੇ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਆਪਣੀ ਸੇਵਾ ਨਿਭਾਉਂਦੇ ਨੇ। ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਬਾ ਜੀ, ਇਹ ਜਿਹੜੀ ਤੁਹਾਨੂੰ ਨਜ਼ਰ ਦੀ ਸਮੱਸਿਆ ਹੈ, ਇਹ ਕਦੋਂ ਤੋਂ ਆ, ਜਮਾਂਦਰੂ ਆ ਜਾਂ ਫਿਰ ਕੋਈ ਘਟਨਾ ਵਾਪਰੀ ਸੀ?
ਸ਼ੁਰੂ ਤੋਂ ਹੀ ਹੈ।
ਜੀ। ਤੁਸੀਂ ਗੁਰਬਾਣੀ ਦੇ ਲੜ ਲੱਗੇ ਹੋ, ਇੱਕ ਦੁਨੀਆ ਨੂੰ ਵੱਡਾ ਸੰਦੇਸ਼ ਦੇ ਰਹੇ ਹੋ। ਅੱਜ ਕੱਲ੍ਹ ਆਪਾਂ ਦੇਖੀਏ, ਚਾਹੇ ਉਹ ਨੌਜਵਾਨ ਪੀੜ੍ਹੀ ਹੋਵੇ, ਚਾਹੇ ਉਹ ਵੱਡੀ ਉਮਰ ਦੇ ਲੋਕ ਹੋਣ, ਤਾਂ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਉਂਦੇ ਨੇ। ਅਗਰ ਕਿਸੇ ਨੂੰ ਕਹਿ ਲਓ ਕਿ ਰੱਬ ਦਾ ਨਾਮ ਜਪਿਆ ਕਰੋ, ਤਾਂ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾਉਂਦੇ ਨੇ। ਕੋਈ ਕਹਿੰਦਾ ਹੈ ਮੇਰੇ ਕੋਲ ਸਮਾਂ ਨਹੀਂ ਹੁੰਦਾ, ਕੋਈ ਕਹਿੰਦਾ ਹੈ ਜੀ ਮੇਰਾ ਤਾਂ ਕੰਮਕਾਰ ਬਹੁਤ ਆ, ਜਾਂ ਫਿਰ ਤਰ੍ਹਾਂ ਤਰ੍ਹਾਂ ਦੇ ਬਹਾਨੇ ਨੇ ਜਿਹੜੇ ਉਹ ਲੋਕ ਬਣਾਉਂਦੇ ਨੇ। ਕੋਈ ਕਹਿੰਦੇ ਨੇ ਕਿ ਮੈਂ ਕੇਸ ਨਹੀਂ ਰੱਖ ਸਕਦਾ, ਮੇਰੀਆਂ ਮਜਬੂਰੀਆਂ ਨੇ। ਕੋਈ ਕਹਿੰਦਾ ਹੈ ਕਿ ਮੈਂ ਆਪਣਾ ਖਾਣ ਪੀਣ ਨਹੀਂ ਛੱਡ ਸਕਦਾ। ਤਰ੍ਹਾਂ ਤਰ੍ਹਾਂ ਦੀਆਂ ਕੁਰੀਤੀਆਂ ਦੇ ਵਿੱਚ ਲੋਕ ਫਸੇ ਹੋਏ ਨੇ, ਲੇਕਿਨ ਤੁਸੀਂ ਇੰਨੇ ਮੁਸ਼ਕਿਲ ਹਾਲਾਤਾਂ ਦੇ ਬਾਵਜੂਦ ਗੁਰਬਾਣੀ ਨਾਲ ਜੁੜੇ ਹੋ, ਤਾਂ ਕਿਵੇਂ ਤੁਹਾਡਾ ਸਫ਼ਰ ਆ ਜਿਹੜਾ ਉਹ ਸ਼ੁਰੂ ਹੋਇਆ ਸੀ?
ਮੇਰਾ ਸਫ਼ਰ ਇਸ ਤਰ੍ਹਾਂ ਹੈ, ਮੈਂ ਜਦੋਂ 6 ਸਾਲ ਦੀ ਉਮਰ ਸੀ ਮੇਰੀ, ਅਤੇ ਮੇਰੇ ਮਾਤਾ ਜੀ ਨੇ ਮੈਨੂੰ ਬਲਾਈਂਡ ਸਕੂਲ ਜਮਾਲਪੁਰ ਲੁਧਿਆਣਾ ਵਿਖੇ ਪੜ੍ਹਨ ਵਾਸਤੇ ਭੇਜਿਆ, ਛੱਡ ਕੇ ਆਏ ਉੱਥੇ। ਮੈਂ ਉੱਥੇ ਹੋਸਟਲ 'ਚ ਹੀ ਪੜ੍ਹਿਆ। 1982 ਦੇ ਵਿੱਚ ਮੈਂ ਉੱਥੇ ਨਾਲ ਦੀ ਨਾਲ ਸਟੱਡੀ ਕੀਤੀ 10th ਤੱਕ। ਉਹਦੇ ਵਿੱਚ ਇਹ ਹੈ ਵੀ ਸਾਨੂੰ ਬਰੇਲ ਲਿਪੀ ਉਹ ਅਸੀਂ ਪੜ੍ਹੇ ਹਾਂ। ਉੱਥੇ ਅਸੀਂ ਜੋ ਕਿ ਸੰਗੀਤ ਦੀ ਵੀ ਵਿੱਦਿਆ ਉੱਥੋਂ ਹੀ ਲਈ, ਜਮਾਲਪੁਰ ਤੋਂ ਹੀ। ਸਾਰੀ ਜਿਹੜੀ ਬਖਸ਼ਿਸ਼ ਹੈ ਉੱਥੋਂ ਹੀ ਹੋਈ ਹੈ। ਉੱਥੇ ਤਕਰੀਬਨ ਮੈਂ 1982 ਤੋਂ ਲੈ ਕੇ 1995 ਤੱਕ ਰਿਹਾ।
ਜੀ। ਤਾਂ ਤੁਹਾਡਾ ਵੈਸੇ ਜਨਮ ਕਿਹੜੀ ਥਾਂ ਦਾ ਹੈ ਅਤੇ ਕਿਹੜੇ ਜ਼ਿਲ੍ਹੇ ਦੇ ਨਾਲ ਤੁਸੀਂ ਸੰਬੰਧਿਤ?
ਮੇਰਾ ਜਿਹੜਾ ਜਨਮ, ਜਿੱਥੇ ਮੇਰਾ ਜਨਮ ਹੋਇਆ, ਮੇਰਾ ਪਿੰਡ ਜਸਪਾਲੋਂ, ਡਿਸਟ੍ਰਿਕਟ ਲੁਧਿਆਣਾ, 1976 ਦੇ ਵਿੱਚ, 25 ਅਪ੍ਰੈਲ 1976।
ਜੀ। ਜੀ। ਤਾਂ ਵਿੱਦਿਆ ਤੋਂ ਬਾਅਦ ਅਗਲਾ ਸਫ਼ਰ ਕਿੱਦਾਂ ਸ਼ੁਰੂ ਹੋਇਆ?
ਵਿੱਦਿਆ ਤੋਂ ਬਾਅਦ ਇਹ ਹੈ ਵੀ ਮੈਨੂੰ ਸਿਖਾਉਣ ਦਾ ਬਹੁਤ ਜ਼ਿਆਦਾ ਸ਼ੌਕ ਸੀਗਾ ਵੀ ਕਿਸੇ ਨੂੰ ਵਿੱਦਿਆ ਜੇ ਆਪਾਂ ਨੂੰ ਵੀ ਜੇ ਕਿਸੇ ਨੇ ਸਿਖਾਇਆ, ਇਹ ਜਿੰਨੀ ਵਿੱਦਿਆ ਵੰਡੀ ਜਾਵੇ ਉਨਾ ਮਤਲਬ ਵਧੀਆ ਲੱਗਦਾ। ਉਹ ਇਸ ਕਰਕੇ ਮੈਂ ਪ੍ਰਾਈਵੇਟ ਸਕੂਲ ਮੰਡੀ ਅਹਿਮਦਗੜ੍ਹ, ਦਇਆਨੰਦ ਆਦਰਸ਼ ਵਿੱਦਿਆ ਹੈਗਾ ਵਿਦਿਆਲਿਆ, ਉੱਥੇ ਮੈਂ ਸੰਗੀਤ ਟੀਚਰ ਦੇ ਤੌਰ 'ਤੇ ਚਲਾ ਗਿਆ। ਉੱਥੋਂ ਫਿਰ ਮੈਂ ਤਕਰੀਬਨ 2000 ਸੰਨ ਤੱਕ ਉੱਥੇ ਰਿਹਾ। ਫਿਰ ਉਦੋਂ ਬਾਅਦ ਨਾਲ ਦੀ ਨਾਲ ਮੈਂ ਦਮਦਮਾ ਸਾਹਿਬ ਗੁਰਦੁਆਰਾ ਦੋਰਾਹਾ ਵਿਖੇ ਸਭ ਤੋਂ ਪਹਿਲਾਂ ਜਿਹੜੀ ਹੈ ਕੀਰਤਨ ਦੀ ਸੇਵਾ ਉੱਥੋਂ ਸਾਡੀ ਸ਼ੁਰੂ, ਉਹ ਡਿਊਟੀ ਉੱਥੋਂ ਸ਼ੁਰੂ ਹੋਈ ਕੀਰਤਨ ਦੀ। ਇਸੇ ਤਰ੍ਹਾਂ ਹੀ ਬਸ ਫਿਰ ਹੁਣ ਦੋਰਾਹੇ ਤੋਂ ਬਾਅਦ ਫਿਰ SGPC ਦੇ ਵਿੱਚ 2007 ਦੇ ਵਿੱਚ ਗੁਰਦੁਆਰਾ ਕਟਾਣਾ ਸਾਹਿਬ, ਕਟਾਣਾ ਸਾਹਿਬ ਤੋਂ ਮੈਂ ਹੁਣ ਤਕਰੀਬਨ 2 ਸਾਲ ਹੋ ਗਏ, 15-16 ਸਾਲ ਉੱਥੇ ਕੀਰਤਨ ਦੀ ਸੇਵਾ ਕੀਤੀ। ਕੀਰਤਨ ਕਰਨ ਦੇ ਨਾਲ ਨਾਲ ਅਤੇ ਲੋਕ ਸਿਖਾਇਆ ਵੀ ਬਹੁਤ ਵਿਦਿਆਰਥੀਆਂ ਨੂੰ ਕੀਰਤਨ। ਹੁਣ 2-3 ਸਾਲ ਤੋਂ ਮੈਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੇਵਾ ਨਿਭਾ ਰਿਹਾ।
ਤਾਂ ਇਹ ਸ਼ਹੀਦਾਂ ਦਾ ਸਥਾਨ ਆ। ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਇਸ ਸਥਾਨ 'ਤੇ ਹੋਈ ਹੈ।
ਹਾਂਜੀ ਹਾਂਜੀ
ਉਹ ਸ਼ਹਾਦਤ ਜਿਹੜੀ ਦੁਨੀਆ ਵਿੱਚ ਕਿਤੇ ਵੀ ਨਹੀਂ ਮਿਲਦੀ। ਜਦੋਂ ਲੋਕ ਇੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਉਂਦੇ ਨੇ ਤਾਂ ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਨੇ, ਮਨ ਬੜਾ ਭਾਵੁਕ ਹੋ ਜਾਂਦਾ ਹੈ ਉਹ ਵੇਲੇ ਚੇਤੇ ਕਰਕੇ।
ਹਾਂਜੀ।
ਤਾਂ ਤੁਸੀਂ ਇਸ ਸਥਾਨ 'ਤੇ ਸੇਵਾ ਕਰ ਰਹੇ ਹੋ ਤਾਂ ਕਿਵੇਂ ਮਹਿਸੂਸ ਹੁੰਦਾ ਹੈ?
ਬੜਾ ਅੱਛਾ ਲੱਗਦਾ ਜੀ ਇੱਥੇ ਜਦੋਂ ਸੇਵਾ ਕੀਰਤਨ ਕਰਦੇ ਹਾਂ। ਸਾਡੇ ਤਾਂ ਧੰਨ ਭਾਗ ਨੇ, ਕਦੇ ਇਸ ਤਰ੍ਹਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇਸ ਸਥਾਨ 'ਤੇ ਕਿਤੇ ਕੀਰਤਨ ਦੀ ਜਿਹੜੀ ਸੇਵਾ ਮਿਲੂਗੀ।
ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਸਾਡੇ ਲੋਕ ਨੇ ਜਿਹੜੇ ਉਹ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਨੇ, ਸਿੱਖੀ ਜੀਵਨ ਤੋਂ ਦੂਰ ਹੁੰਦੇ ਜਾ ਰਹੇ ਨੇ, ਤਾਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਹੈ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ, ਮਨ ਦੀ ਮੱਤ ਦੇ ਨਾਲ ਨਹੀਂ ਚੱਲਣਾ ਚਾਹੀਦਾ, ਗੁਰਮਤਿ ਨੂੰ ਧਾਰਨ ਕਰਨਾ ਚਾਹੀਦਾ, ਗੁਰੂ ਦੀ ਮੱਤ ਅਨੁਸਾਰ ਹੀ ਚੱਲਣਾ ਚਾਹੀਦਾ।
ਤਾਂ ਕਈ ਵਾਰ ਹੁੰਦਾ ਹੈ ਨਾ, ਕੋਈ ਅਗਰ ਬੰਦੇ ਨੂੰ ਪੁੱਛੋ ਕਿ ਤੁਸੀਂ ਧਰਮ ਦੇ ਨਾਲ ਕਿਉਂ ਨਹੀਂ ਜੁੜਦੇ, ਤਾਂ ਲੋਕ ਕਹਿ ਦਿੰਦੇ ਨੇ ਕਿ ਜਦੋਂ ਮੈਂ ਪਾਠ ਕਰਦਾ ਮੇਰਾ ਮਨ ਨਹੀਂ ਲੱਗਦਾ, ਮੇਰਾ ਧਿਆਨ ਨਹੀਂ ਲੱਗਦਾ। ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਹੈ ਵੀ ਮਨ ਦਾ ਟਿਕਾਓ ਤਾਂ ਜਦੋਂ ਆਪਾਂ ਕਰਦੇ ਹਾਂ, ਕਿਸੇ ਕਿਸੇ ਚੀਜ਼ ਨੂੰ ਆਰੰਭ ਕਰਦੇ ਹਾਂ, ਜਦ ਆਪਾਂ ਕਰਦੇ ਹਾਂ ਤਾਂ ਆਪੇ ਪਰਮਾਤਮਾ ਦੀ ਕਿਰਪਾ ਬਖਸ਼ਿਸ਼ ਹੋ ਜਾਂਦੀ ਹੈ, ਆਪਣੇ ਆਪ ਇਹ ਉਸਦਾ ਜਿਹੜਾ ਮਨ ਹੈ ਆਪਣੇ ਆਪ ਲੱਗਦਾ।
ਜੀ? ਤਾਂ ਕੋਈ ਸ਼ਬਦ ਆ ਜਿਹੜਾ ਉਹ ਜ਼ਰੂਰ ਸੰਗਤ ਦੇ ਸਨਮੁਖ ਪੇਸ਼ ਕਰੋ ਜੀ।
ਰੋਗਨ ਤੇ ਅਰ ਸੋਗਨ ਤੇ, ਰੋਗਨ ਤੇ ਅਰ ਸੋਗਨ ਤੇ, ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਰੋਗਨ ਤੇ ਅਰ ਸੋਗਨ ਤੇ, ਰੋਗਨ ਤੇ ਅਰ ਸੋਗਨ ਤੇ।
ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ, ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੇ ਕਰ, ਪਾਪ ਸੰਭੂ ਨ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹੇ ਤੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਰੋਗਨ ਤੇ ਅਰ ਸੋਗਨ ਤੇ।
ਤਾਂ ਬਾਬਾ ਭਾਈ ਸਾਹਿਬ, ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਜਿਹੜੇ ਸਾਡੇ ਸਿੱਖਾਂ ਦੇ ਪਰਿਵਾਰ ਨੇ, ਤਾਂ ਬਹੁਤ ਲੋਕ ਅਜਿਹੇ ਨੇ ਜਿਹੜੇ ਗੁਰੂ ਦਾ ਨਾਮ ਨਹੀਂ ਜਪਦੇ, ਅਰਦਾਸ ਕਿਸੇ ਨੂੰ ਕਰਨੀ ਨਹੀਂ ਆਉਂਦੀ, ਨਾ ਹੀ ਕੋਈ ਕੀਰਤਨ ਜਾਣਦਾ ਹੈ। ਤਾਂ ਕੀਰਤਨ ਜਾਣਨ ਵਾਲੇ ਤਾਂ ਵਿਰਲੇ ਹੀ ਲੋਕ ਨੇ ਜਿਹੜੇ ਉਹ ਅੱਜ ਸਾਡੇ ਸਮਾਜ ਦੇ ਵਿੱਚ ਬਚੇ ਨੇ। ਲੋਕ ਨੇ ਜਿਹੜੇ ਉਹ ਸਮਾਜਿਕ ਬੁਰਾਈਆਂ 'ਚ ਜਾਂ ਕਹਿ ਲਈਏ ਮੋਹ ਮਾਇਆ ਵਿੱਚ ਫਸ ਕੇ ਇਸ ਸਭ ਤੋਂ ਦੂਰ ਹੋ ਰਹੇ ਨੇ, ਤਾਂ ਕੀ ਕਹਿਣਾ ਚਾਹੁੰਦੇ?
ਇਹਨਾਂ ਲਈ ਇਹ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਸਾਡਾ ਜਿਹੜਾ ਉਧਾਰ ਹੈ ਉਸ ਅਕਾਲ ਪੁਰਖ ਦਾ ਨਾਮ ਲਵਾਂਗੇ, ਉਸ ਅਕਾਲ ਪੁਰਖ ਦੇ ਦੁਆਰਾ ਹੀ ਉਧਾਰ ਹੋਣਾ। ਅਤੇ ਉਹਨਾਂ ਨੂੰ ਇਹ ਹੈ ਵੀ ਜਿਵੇਂ ਪਹਿਲਾਂ ਦੱਸਿਆ ਕਿ ਗੁਰੂ ਦੀ ਮੱਤ ਧਾਰਨ ਕਰਨ, ਮਨ ਮਤ ਨੂੰ ਤਿਆਗਣ, ਗੁਰੂ ਦੇ ਚਲਾਏ ਹੋਏ ਰਸਤੇ 'ਤੇ ਚੱਲਣ।
ਜੇ ਗੱਲ ਕੀਤੀ ਜਾਵੇ ਅੱਜ ਕੱਲ੍ਹ ਸਮਾਜ ਦੇ ਵਿੱਚ ਬਹੁਤ ਸਾਰੀਆਂ ਬੁਰਾਈਆਂ ਨੇ ਜਿਹੜੀਆਂ ਉਹ ਫੈਲੀਆਂ ਹੋਈਆਂ ਨੇ, ਨਸ਼ੇ ਨੇ ਜਿਹੜੇ ਉਹ ਅੱਜ ਕੱਲ੍ਹ ਸਾਡੀ ਨੌਜਵਾਨੀ ਦਾ ਬੇੜਾ ਗਰਕ ਕਰ ਰਹੇ ਨੇ।
ਬਿਲਕੁਲ ਜੀ।
ਲੇਕਿਨ ਜੇ ਅਸੀਂ ਗੁਰੂ ਨਾਲ ਜੁੜੀਏ, ਗੁਰੂ ਦੇ ਚਰਨਾਂ ਵਿੱਚ ਲੱਗੀਏ, ਸਵੇਰ ਸ਼ਾਮ ਗੁਰੂ ਘਰ ਨਤਮਸਤਕ ਹੋਈਏ, ਗੁਰਬਾਣੀ ਦਾ ਜਾਪ ਕਰੀਏ ਅਤੇ ਗੁਰਬਾਣੀ ਤੋਂ ਸਿੱਖਿਆ ਲਈਏ, ਤਾਂ ਸਾਡੀ ਜ਼ਿੰਦਗੀ ਆ ਜਿਹੜੀ ਉਹ ਬਦਲ ਸਕਦੀ ਹੈ। ਤਾਂ ਇਸ ਸਾਰੀਆਂ ਬੁਰਾਈਆਂ ਦੇ ਖਿਲਾਫ ਕਿਵੇਂ ਧਰਮ ਨਾਲ ਜੁੜ ਕੇ ਜ਼ਿੰਦਗੀ ਹੈ ਜਿਹੜੀ ਉਹ ਬਦਲੀ ਜਾ ਸਕਦੀ ਹੈ?
ਧਰਮ ਦੇ ਨਾਲ ਤਾਂ ਇਸ ਤਰ੍ਹਾਂ ਹੈ, ਜਦੋਂ ਆਪਣੇ ਜਿਹੜੇ ਧਰਮ ਦੇ ਨਾਲ ਤਾਂ ਜੁੜਿਆ ਜਾ ਸਕਦਾ ਜਦੋਂ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਤਮਸਤਕ ਹੋਈਏ ਅਤੇ ਇੱਕ ਦੇ ਬਣ ਕੇ ਰਹੀਏ। ਜਦ ਆਪਾਂ ਵੱਖੋ ਵੱਖ ਧਰਮਾਂ ਦੇ ਵਿੱਚ ਆਪਣਾ ਕੋਈ ਵੀ ਇਸ਼ਟ ਹੈ, ਉਹਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਇਨਸਾਨ ਨੂੰ।
ਅਗਰ ਆਪਾਂ ਗੱਲ ਕਰੀਏ, ਤੁਸੀਂ ਇਸ ਪਵਿੱਤਰ ਸਥਾਨ 'ਤੇ ਸੇਵਾ ਨਿਭਾ ਰਹੇ ਹੋ, ਤਾਂ ਬੜੇ ਮੌਕੇ ਹੁੰਦੇ ਨੇ ਕਿ ਕੁਝ ਅਜਿਹਾ ਵਾਪਰਦਾ ਹੈ ਕਿ ਜਿਹੜਾ ਸਾਰੀ ਜ਼ਿੰਦਗੀ ਆਪਾਂ ਨੂੰ ਯਾਦ ਰਹਿੰਦਾ ਹੈ, ਕੁਝ ਕਰਾਮਾਤ ਆ ਜਿਹੜੀ ਉਹ ਗੁਰੂ ਵੱਲੋਂ ਦਿਖਾਈ ਜਾਂਦੀ ਹੈ।
ਹਾਂਜੀ,
ਤਾਂ ਕੋਈ ਜ਼ਿੰਦਗੀ ਦਾ ਅਜਿਹਾ ਹਿੱਸਾ ਹੋਵੇ, ਕੋਈ ਅਜਿਹੀ ਯਾਦ ਹੋਵੇ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋਵੋ।
ਮੈਂ ਯਾਦ ਇਹ ਸਾਂਝੀ ਕਰਨਾ ਚਾਹੁੰਦਾ ਜੀ, ਮੈਨੂੰ ਪਹਿਲਾਂ ਦਿਖਦਾ ਸੀ ਕਾਫੀ, ਮੈਂ ਪਾਰਸ਼ਲੀ ਬਲਾਈਂਡ ਸੀਗਾ।
ਜੀ।
ਕੀਰਤਨ ਕਰ ਰਿਹਾ ਸੀ ਮੈਂ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੋਰਾਹਾ ਵਿਖੇ। ਮੇਰੇ ਕੀਰਤਨ ਕਰਦੇ ਕਰਦੇ ਦੇ ਅੱਖਾਂ 'ਚੋਂ ਇਸ ਤਰ੍ਹਾਂ ਪਾਣੀ ਆਇਆ। ਇੱਕ ਅੱਖ ਦਾ ਤਾਂ ਮੈਂ ਆਪਰੇਸ਼ਨ ਕਰਾਇਆ ਸੀਗਾ, ਉਹਦੇ ਕਾਰਨ ਮੈਂ ਬਿਲਕੁਲ ਟੋਟਲੀ ਬਲਾਈਂਡ ਹੋ ਗਿਆ, ਪਾਣੀ ਨਹੀਂ ਮਤਲਬ ਰੁਕਿਆ। ਕਾਫੀ ਡਾਕਟਰਾਂ ਨੂੰ, ਅੱਛੇ ਅੱਛੇ ਡਾਕਟਰਾਂ ਨੂੰ ਮੈਂ ਦਿਖਾਇਆ, ਟਰੀਟਮੈਂਟ ਲਿਆ। ਇਹ ਮੈਨੂੰ ਮੇਰੀ ਜ਼ਿੰਦਗੀ ਦਾ ਜਿਹੜਾ ਦਿਨ ਇਹ ਔਖਾ ਟਾਈਮ ਆਇਆ, ਇਹ ਮੈਨੂੰ ਕਦੇ ਵੀ ਨਹੀਂ ਭੁੱਲ ਸਕਦਾ।
ਤਾਂ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਕਿ ਅਗਰ ਕੋਈ ਉਹਨਾਂ ਦੇ ਨਾਲ ਮੁਸ਼ਕਿਲ ਭਰੀ ਘਟਨਾ ਵਾਪਰ ਜਾਵੇ ਤਾਂ ਉਸ ਰੱਬ ਨੂੰ ਦੋਸ਼ ਦੇਣ ਲੱਗ ਜਾਂਦੇ ਨੇ ਕਿ ਰੱਬਾ ਸਾਡੇ ਨਾਲ ਇੱਦਾਂ ਕਿਉਂ ਕੀਤਾ। ਲੇਕਿਨ ਤੁਸੀਂ ਗੁਰੂ ਦੀ ਰਜ਼ਾ ਦੇ ਵਿੱਚ ਗੁਰੂ ਦੇ ਨਾਲ ਜੁੜੇ ਹੋਏ ਹੋ, ਤਾਂ ਕਿਵੇਂ ਇੰਨੀ ਸ਼ਕਤੀ ਮਿਲਦੀ ਹੈ?
ਇਹ ਹੈ ਜੀ, ਜੋ ਹੈ ਵੀ ਜੋ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੈ, ਜਿਹੜਾ ਕੁਛ ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ।
ਜੀ।
ਜੋ ਹੁੰਦਾ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਹੁੰਦਾ ਹੈ। ਇਹ ਬਿਲਕੁਲ ਸੋਚ ਇਹ ਗਲਤ ਹੈ, ਆਪਾਂ ਨੂੰ ਸੋਚ ਨਹੀਂ ਰੱਖਣੀ ਚਾਹੀਦੀ।
ਜੀ।
ਮਤਲਬ ਵੀ ਆਪਾਂ ਵੀ ਜੇ ਕੋਈ ਸਾਡਾ ਕਈ ਵਾਰ ਉਹਦੀ ਰਜ਼ਾ 'ਚ ਹੋਣਾ ਜੋ ਕੁਛ ਹੋਣਾ, ਠੀਕ ਹੈ ਨਾ।
ਜੀ। ਤਾਂ ਜੇ ਕੋਈ ਕੀਰਤਨ ਸਿੱਖਣਾ ਚਾਹੁੰਦਾ ਹੋਵੇ ਤੁਹਾਡੇ ਨਾਲ ਜੁੜ ਕੇ, ਤਾਂ ਉਸ ਨੂੰ ਸਿਖਾ ਵੀ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਕੀਰਤਨ ਕਰਨ ਦਾ ਤਾਂ ਹੈਗਾ ਹੀ ਆ, ਅਤੇ ਮੈਨੂੰ ਸਿਖਾਉਣ ਦਾ ਬਹੁਤ ਜ਼ਿਆਦਾ ਸ਼ੌਕ ਹੈ।
ਜੀ। ਅਤੇ ਅੱਜ ਕੋਈ ਯਾਦ ਹੋਵੇ ਜਿਹੜੇ ਤੁਹਾਡੇ ਵਿਦਿਆਰਥੀ ਰਹੇ ਨੇ, ਤਾਂ ਅੱਜ ਕੱਲ੍ਹ ਉਹ ਮਿਲਦੇ ਨੇ ਤਾਂ ਕਿਵੇਂ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਕੋਲੋਂ ਕੀਰਤਨ ਸਿੱਖ ਕੇ ਅੱਜ ਉਹ ਸੇਵਾ ਨਿਭਾ ਰਹੇ ਨੇ, ਵੱਡੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਪਰਮਾਤਮਾ ਨੇ ਬਖਸ਼ੀਆਂ ਨੇ?
ਹਾਂਜੀ, ਬਿਲਕੁਲ ਜੀ। ਮੇਰੇ ਕੋਲੋਂ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਮੈਂ ਰਿਹਾ, ਦੋਰਾਹੇ ਵੀ ਰਿਹਾ। ਕੁਛ ਬੱਚੀਆਂ ਨੇ, ਬੱਚੇ ਨੇ ਜਿਹੜੇ ਕੀਰਤਨ ਸਿੱਖ ਕੇ ਅੱਜ ਇਸ ਟਾਈਮ ਵਿਦੇਸ਼ਾਂ ਦੇ ਵਿੱਚ ਮਤਲਬ ਪ੍ਰਚਾਰ ਕਰ ਰਹੇ ਨੇ ਗੁਰਮਤਿ ਦਾ, ਅਤੇ ਨਾਲ ਨਾਲ ਆਪਣਾ ਕੰਮ ਵੀ ਕਰ ਰਹੇ ਨੇ।
ਜੀ।
ਅਤੇ ਦੂਸਰੀ ਗੱਲ ਇੱਥੇ ਵੀ ਮਤਲਬ ਵੀ ਹੁਣ ਵੀ ਮੇਰੇ ਕੋਲ ਇੱਕ ਵਿਦਿਆਰਥੀ ਇਸ ਟਾਈਮ ਰਹਿ ਰਿਹਾ, ਉਹ ਮੇਰੀ ਸੇਵਾ 'ਚ ਹੈ, ਮੇਰੇ ਤੋਂ ਕੀਰਤਨ ਦੀ ਸਿਖਲਾਈ ਲੈ ਰਿਹਾ।
ਤਾਂ ਬਾਬਾ ਜੀ, ਆਸਾ ਦੀ ਵਾਰ ਦਾ ਕੀਰਤਨ ਕਰਨ ਸਮੇਂ ਇੱਕ ਘਟਨਾ ਹੈ ਜਿਹੜੀ ਉਹ ਤੁਹਾਡੇ ਨਾਲ ਵਾਪਰੀ ਸੀ, ਤਾਂ ਉਹ ਘਟਨਾ ਬਿਆਨ ਕੀਤੀ ਜਾਵੇ।
ਇਸ ਤਰ੍ਹਾਂ ਜੀ ਮੈਂ ਆਸਾ ਦੀ ਵਾਰ ਜਦੋਂ ਸ਼ੁਰੂ ਕੀਤੀ ਹੈ ਤੇ ਮੇਰਾ ਗਲਾ ਬਿਲਕੁਲ ਸਹੀ ਸੀ।
ਤੇ ਅਚਾਨਕ ਇੱਕ ਸ਼ਬਦ ਮੈਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਆਸਾ ਦੀ ਵਾਰ ਵੀ ਸ਼ੁਰੂਆਤ ਹੋ ਗਈ ਸੀ ਤੇ ਜਦੋਂ ਆਸਾ ਦੀ ਵਾਰ ਦਾ ਦੂਸਰਾ ਸ਼ਲੋਕ, ਉਦੋਂ ਮੇਰਾ ਗਲਾ ਇੱਕਦਮ ਬੰਦ ਹੋ ਗਿਆ। ਮਤਲਬ ਕੋਈ ਪ੍ਰੋਬਲਮ ਐਸੀ ਹੋਈ ਤੇ ਉਹਦੇ ਕਾਰਨ ਬਿਲਕੁਲ ਇਹ ਆਵਾਜ਼ ਬੰਦ ਹੋ ਗਈ। ਪਰ ਮੈਂ ਇਹ ਆਪਣੀ ਖੁਸ਼ਕਿਸਮਤੀ ਸਮਝਦਾ ਕਿ ਸਾਹਿਬਜ਼ਾਦਿਆਂ ਦੇ ਸਥਾਨ 'ਤੇ ਐਡੀ ਵੱਡੀ ਮੇਰੇ 'ਤੇ ਕਿਰਪਾ ਹੋਈ, ਬਖਸ਼ਿਸ਼ ਹੋਈ ਤੇ ਮੈਨੂੰ ਪਤਾ ਹੀ ਨਹੀਂ ਰਿਹਾ ਉਸ ਤੋਂ ਬਾਅਦ ਵੀ ਸਾਰੀ ਆਸਾ ਦੀ ਵਾਰ। ਜਿਸ ਤਰ੍ਹਾਂ ਪਹਿਲਾਂ ਅਸੀਂ 12 ਸ਼ਲੋਕ ਪਹਿਲੇ ਸਕੇਲ 'ਤੇ, ਫਿਰ ਦੂਸਰੇ ਸਕੇਲ ਤੋਂ ਗਾਏ। ਪਰ ਬਹੁਤ ਇਹ ਮੇਰੀ ਜ਼ਿੰਦਗੀ ਦੀ ਇਹ ਘਟਨਾ ਸੀ। ਮੈਨੂੰ ਵੀ ਮੈਂ ਆਪਣੇ ਆਪ 'ਚ ਇਹ ਨਹੀਂ, ਮੈਂ ਦਿਮਾਗ 'ਤੇ ਨਹੀਂ ਇਸ ਗੱਲ ਨੂੰ ਸੋਚਿਆ ਬਿਲਕੁਲ ਵੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਗਿਆ। ਦੇਖੋ, ਉਸ ਪਰਮਾਤਮਾ ਦੀ ਰਜ਼ਾ ਹੈ। ਸ਼ਹੀਦਾਂ ਸਿੰਘਾਂ ਨੇ ਮੇਰੇ ਤੋਂ ਸੇਵਾ ਲੈਣੀ ਸੀ, ਉਹ ਆਪਣੇ ਆਪ ਲੈ ਲਈ। ਮੇਰੇ ਨਾਲ ਦੇ ਸਾਥੀ ਨੇ ਮੈਨੂੰ ਇਹ ਕਿਹਾ ਸੀ ਵੀ ਤੁਸੀਂ ਰੈਸਟ ਕਰ ਲਓ, ਕਿਸੇ ਨੂੰ ਹੋਰ ਨੂੰ। ਮੈਂ ਕਿਹਾ ਨਹੀਂ, ਹੁਣ ਕਿਸੇ ਨੂੰ ਨਹੀਂ ਬੁਲਾਉਣਾ, ਮੈਂ ਆਪ ਹੀ ਕਰਾਂਗਾ। ਸਾਹਿਬਜ਼ਾਦਿਆਂ ਨੇ ਮੇਰੇ ਤੋਂ ਆਪ ਹੀ ਸੇਵਾ ਲਈ, ਆਪ ਹੀ ਉਹਨਾਂ ਨੇ ਕਰਵਾਇਆ।
ਜੀ, ਤਾਂ ਇੱਕ ਵਾਰ ਬਾਬਾ ਜੀ ਬੰਬੀਹਾ ਸ਼ਬਦ ਸੁਣਾਇਆ ਜਾਵੇ।
ਅੱਛਾ।
ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਮੇਘਨੋ ਫੁਰਮਾਨ ਹੋਆ, ਬਰਸੋ ਕਿਰਪਾ ਧਾਰ, ਬਰਸੋ ਕਿਰਪਾ ਧਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਹਉ ਤਿਨ ਕੈ ਬਲਿਹਾਰਣੇ, ਜਿਨ ਸੱਚ ਰੱਖਿਆ ਉਰ ਧਾਰ, ਜਿਨ ਸੱਚ ਰੱਖਿਆ ਉਰ ਧਾਰ। ਨਾਨਕ ਨਾਮ ਸਭ ਹਰਿਆਵਲੀ, ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੇ ਪੁਕਾਰ, ਤਾਂ ਦਰ ਸੁਣੀ ਪੁਕਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਅੰਮ੍ਰਿਤ ਵੇਲੇ ਬੋਲਿਆ, ਬੋਲਿਆ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਤਾਂ ਬਾਬਾ ਜੀ ਕੋਲੋਂ ਸ਼ਬਦ ਸੁਣੇ ਨੇ, ਮਨ ਨੂੰ ਬੜਾ ਸਕੂਨ ਮਿਲਿਆ ਹੈ। ਤਾਂ ਅਕਸਰ ਹੀ ਆਪਾਂ ਇਸ ਦੁਨੀਆ ਦੀਆਂ ਕੁਰੀਤੀਆਂ ਵਿੱਚ ਫਸੇ ਰਹਿੰਦੇ ਹਾਂ, ਧਰਮ ਦੇ ਕੋਲੋਂ ਦੂਰ ਹੋ ਜਾਂਦੇ ਹਾਂ, ਲੇਕਿਨ ਜਦੋਂ ਧਰਮ ਦੇ ਨਾਲ ਜੁੜਿਆ ਜਾਂਦਾ ਹੈ, ਜਦੋਂ ਗੁਰਬਾਣੀ ਕੀਰਤਨ ਦੇ ਨਾਲ ਜੁੜਿਆ ਜਾਂਦਾ ਹੈ, ਤਾਂ ਸਾਡੀ ਜ਼ਿੰਦਗੀ ਆ ਜਿਹੜੀ ਉਹ ਵਾਕਿਆ ਹੀ ਬਦਲ ਜਾਂਦੀ ਹੈ। ਤਾਂ ਭਾਈ ਸਾਹਿਬ ਭਾਈ ਸ਼ਰਨਜੀਤ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੀ ਜ਼ਿੰਦਗੀ ਦਾ ਸਫ਼ਰ ਜਾਣਿਆ ਹੈ, ਬੜੀਆਂ ਅਹਿਮ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਨੇ। ਤਾਂ ਜ਼ਰੂਰ ਇਹ ਗੱਲਾਂ ਤੁਹਾਡੇ ਮਨ ਦੇ ਉੱਤੇ ਵੀ ਪ੍ਰਭਾਵ ਪਾਉਣਗੀਆਂ। ਸੋ ਆਖਿਰ ਦੇ ਵਿੱਚ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਸੰਸਾਰ ਦੀਆਂ ਕੁਰੀਤੀਆਂ ਨੂੰ ਛੱਡ ਕੇ, ਮੋਹ ਮਾਇਆ ਨੂੰ ਛੱਡ ਕੇ ਗੁਰੂ ਦੇ ਲੜ ਲੱਗਿਆ ਜਾਵੇ, ਤਾਂ ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਅ ਹੈ ਜਿਹੜਾ ਉਹ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ